ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅਜਲੂਧਾਨਾ ਪਹੁੰਚੇ ਜਿੱਥੇ ਉਹਨਾਂ ਵੱਲੋਂ ਵਾਟਰ ਬੋਰਨ ਬਿਮਾਰੀਆਂ ਨੂੰ ਲੈ ਕੇ ਅਹਿਮ ਬੈਠਕ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਕੀਤੀ ਗਈ ਜਿਸ ਵਿੱਚ ਡਿਪਟੀ ਕਮਿਸ਼ਨਰ ਵੀ ਮੌਜੂਦ ਰਹੇ ਬੈਠਕ ਤੋਂ ਪਹਿਲਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਬਰਸਾਤਾਂ ਦੇ ਮੌਸਮ ਦੇ ਵਿੱਚ ਅਕਸਰ ਹੀ ਪਾਣੀ ਨਾਲ ਸੰਬੰਧਿਤ ਕਈ ਤਰ੍ਹਾਂ ਦੀਆਂ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਹਨ ਜਿਨ੍ਹਾਂ ਦੇ ਨਾਲ ਨਜਿੱਠਣ ਦੇ ਲਈ ਅੱਜ ਮੀਟਿੰਗ ਕੀਤੀ ਗਈ ਹੈ ਉਹਨਾਂ ਨੇ ਅੱਗੇ ਦੱਸਿਆ ਕਿ ਇਹ ਬਿਮਾਰੀ ਕਾਫੀ ਗੰਭੀਰ ਹੈ ਤੇ ਕਈ ਥਾਵਾਂ ਤੇ ਇਸ ਬਿਮਾਰੀ ਦੇ ਨਾਲ ਮੌਤਾਂ ਵੀ ਹੋਈਆਂ ਹਨ ਉਹਨਾਂ ਫੀ ਜਾਗਰੂਕ ਕਰ ਰਹੇ ਹਾਂ ਕਿ ਇਸ ਬਿਮਾਰੀ ਤੋਂ ਸੁਚੇਤ ਰਹਿਣ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜ਼ਿਲ੍ਹਾ ਪੱਤਰ ਤੇ ਟੀਮਾਂ ਦਾ ਗਠਨ ਕੀਤਾ ਗਿਆ ਹੈ ਜੋ ਇਸ ਮੋਨਿਟਰਿੰਗ ਕਰੇ ਹਾਲਾਂਕਿ ਉਹਨਾਂ ਨੇ ਕਿਹਾ ਕਿ ਲੁਧਿਆਣਾ ਦੇ ਵਿੱਚ ਫਿਲਹਾਲ ਕੋਈ ਕੇਸ ਸਾਹਮਣੇ ਨਹੀਂ ਆਇਆ ਇਸ ਦੌਰਾਨ ਜਦੋਂ ਉਹਨਾਂ ਨੂੰ ਸਿਹਤ ਮੈਕਮੇ ਦੇ ਰੋਕੋਏ ਫੰਡਾਂ ਸੰਬੰਧੀ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਨਵੀਂ ਸਰਕਾਰ ਬਣੀ ਹੈ ਅਤੇ ਸਾਨੂੰ ਪੂਰੀ ਉਮੀਦ ਹੈ ਕਿ ਜਿੰਨੇ ਵੀ ਫੰਡ ਬਕਾਇਆ ਪਏ ਹਨ ਉਹ ਸਾਰੇ ਆਉਣਗੇ ਉਹਨਾਂ ਨੇ ਅੱਗੇ ਕਿਹਾ ਕਿ ਸਿੱਖਿਆ ਮਹਿਕਮੇ ਦੀ ਵੀ ਫੰਡ ਜਾਰੀ ਸਰਕਾਰ ਵੱਲੋਂ ਕਿਤੇ ਜਾ ਰਹੇ ਹਨ ਉਥੇ ਦੂਜੇ ਪਾਸੇ ਸਟਾਫ ਦੀ ਕਮੀ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਅਸੀਂ 900 ਦੇ ਕਰੀਬ ਭਰਤੀਆਂ ਨਵੀਆਂ ਕਰ ਰਹੇ ਹਾਂ ਸਿਹਤ ਮਹਿਕਮੇ ਅੰਦਰ ਸਟਾਫ ਦੀ ਕਮੀ ਨੂੰ ਪੂਰਾ ਕੀਤਾ ਜਾ ਰਿਹਾ ਹੈ ਇੱਕ ਮੀਟਿੰਗ ਹੋ ਰਹੀ ਹੈ ਮੌਜੂਦਨ ਲੈ ਕੇ ਇਸ ਪਰ ਕਿਹੜੇ ਮੁੱਦੇ ਵਿਚਾਰ ਹਾਂ ਅੱਜ ਸਾਡਾ ਮੇਨ ਹੈਗਾ ਜੀ ਜਿਹੜੀਆਂ ਵਾਟਰ ਬੋਰਨ ਤੇ ਵੈਕਟਰ ਬੋਰਨ ਜਿਵੇਂ ਡੈਂਗੂ ਚਿਕਨਗੁਨੀਆ ਡੈਰੀਆ ਇਹਨਾਂ ਨੂੰ ਅੱਲ ਦਾ ਆਨੇ ਦਾ ਜੇ ਟੱਚਪੁਆਇੰਟ ਠੀਕ ਚੱਲ ਰਿਹਾ ਜੀ ਬੰਦੋ ਕੁਝ ਜਗ੍ਹਾ ਤੇ ਪਟਾਲੇ ਦਿੱਕਤ ਆਈ ਆ ਪੂਰਤਵਾਂ ਚ ਦਿੱਕਤ ਆਈ ਆ ਉਹ ਸਾਰਾ ਰਿਵਿਊ ਕਰਨਾ ਚਾਹੀਦਾ ਸਰ ਬਾਕੀ ਸੂਬੇ ਅੱਜ ਕਈ ਥੋੜੇ ਐਮਪੀ ਦੇ ਵਿੱਚ ਮੂਤਾ ਵੀ ਹੋਈਆਂ ਲੱਗਦਾ ਕਿ ਸੀਰੀਅਸ ਬਿਮਾਰੀ ਆ ਵਾਟਰ ਬੋਨ ਜਿਹੜੀ ਬਿਮਾਰੀ ਆ ਹਾਂ ਇਹ ਸੀਰੀਅਸ ਇਸ਼ੂ ਹੈ ਜੀ ਬਿਲਕੁਲ ਹੈ ਉਹਦਾ ਜ਼ਿਆਦਾਤਰ ਜਿਹੜਾ ਹੈਗਾ ਤੁਹਾਡਾ ਲੋਕਲ ਬਾਡੀਜ਼ ਨਾਲ ਰਿਲੇਟਡ ਆ ਵਾਟਰ ਸਪਾਇਨ ਨਾਲ ਰਿਲੇਟਡ ਹੈ ਬਟ ਕਿਉਂਕਿ ਹੈਲਥ ਡਿਪਾਰਟਮੈਂਟ ਕੋਲ ਜਦੋਂ ਜਦੋਂ ਕੋਈ ਹੁੰਦਾ ਕਿਤੇ ਬ੍ਰੇਕਆਊਟ ਹੁੰਦੀ ਆ ਤੇ ਆਊਟ ਬ੍ਰ ਬਿਲਕੁਲ ਸੀਰੀਅਸ ਮੈਟਰ ਹੈ ਜੀ ਅਜੇ ਅਜੇ ਵੀ ਆਪਣੇ ਕਾਲਰ ਦੇ ਕੇਸਸ ਆ ਰਹੇ ਆ ਸਾਡੇ ਵੀ ਆ ਆਪਣੇ ਕਪੂਰਥਲੇ ਚੋਂ ਹੀ ਆ ਤਿੰਨ ਟੈਸ ਕੋਪਟਾਲੇ ਚੋਂ ਆ ਸੋ ਅਸੀਂ ਉਹਨੂੰ ਸੀਰੀਅਸਲੀ ਲੈ ਰਹੇ ਆ ਬਹੁਤ ਕਿਤੇ ਵੀ ਜਿੱਥੇ ਹੋਵੇ ਸਾਨੂੰ ਜਲਦੀ ਉਹਨੂੰ ਡਾਇਗਨੋਸ ਕਰ ਲਈ ਔਰ ਦੋ ਤਿੰਨ ਚੀਜ਼ਾਂ ਕੀਤੀਆਂ ਸੀ ਜਿਵੇਂ ਡਿਸਟ੍ਰਿਕਟ ਆਪਣੇ ਸਟੇਟ ਲੈਵਲ ਦੇ ਉੱਤੇ ਸਰਵੇਲੈਂਸ ਟੀਮ ਬਣਾਈ ਆ ਸੀ ਔਰ ਡਿਸਟ੍ਰਿਕਟ ਲੈਵਲ ਤੇ ਅੰਡਰ ਡਿਪਟੀ ਕਪਟਨ ਦੇ ਚੇਅਰ ਪਰਸਨਸ ਦੇ نیچے ਉਹਨਾਂ ਦੇ نیچے ਸਬੂਰਸਾ ਜਨ ਸਾਰੀ ਕੋਆਰਡੀਨੇਸ਼ਨ ਟੀਮ ਬਣਾਈ ਆ ਜਿੱਦੇ ਚ ਲੋਕਲ ਬਾਡੀਜ਼ ਵੀ ਆ ਐਨੀਮਲ ਹਸਬੰਡਰੀ ਵੀ ਆ ਵਾਟਰ ਸਪਲਾਈ ਸੈਨੀਟ ਇੱਕ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਹੈ ਜੀ ਸਾਬ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਕਿ ਲੋਕਾਂ ਨੂੰ ਜਾਗਰੂਕ ਕਰਾਂਗੇ ਜੀ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਤੁਸੀਂ ਜਿਹੜਾ ਕਨੈਕਸ਼ਨ ਲੈਣਾ ਉਹ ਥਰੂ ਅਥੋਰਾਈਜ਼ਡ ਕਨੈਕਸ਼ਨ ਲਾਓ ਮਿਊਨਿਸਪਲ ਕਾਰਪੋਰੇਸ਼ਨ ਉਹ ਪ੍ਰਾਈਵੇਟ ਪਲੰਬਰ ਨੂੰ ਬੁਲਾ ਕੇ ਜੋੜ ਦਿੰਦੇ ਆ ਜੀ ਕਈ ਵਾਰੀ ਤਾਂ ਉਹ ਜਿਹੜਾ ਸਟਾਰਮ ਵਾਟਰ ਡਰੇਨੇਜ ਦਾ ਉਹਦੇ ਨਾਲ ਹੀ ਜੋੜ ਦਿੰਦੇ ਆ ਜਿੱਥੇ ਜਾਓ ਪ੍ਰੋਪਰਲੀ ਨਹੀਂ ਕਰ ਪਾਉਂਦੇ ਕੰਮ ਉੱਥੋਂ ਲੀਕੇਜ ਹੁੰਦੀ ਹੈ ਉੱਥੋਂ ਫਿਰ ਜਦੋਂ ਤੁਲੂ ਪੰਪ ਲਾਉਂਦੇ ਆ ਦੋ ਕੰਮ ਨਾ ਕਰਨ ਇੱਕ ਤੁਲੂ ਆਪਣਾ ਲਾਣ ਇੱਕ ਜਿਹੜਾ ਜਿਹੜਾ ਕਨੈਕਸ਼ਨ ਲੈਣਾ ਉਹ ਪ੍ਰਾਈਵੇਟ ਬੰਦੇ ਤੋਂ ਨਾ ਕਰਾਣ ਸਰਕਾਰੀ ਬੰਦੇ ਤੋਂ ਕਰਾਣ ਜਿਹੜੇ ਕਿ ਉਹਨਾਂ ਦਾ ਪ੍ਰੋਪਰ ਜਿਹੜਾ ਕਨੈਕਸ਼ਨ ਕਰਾਣ ਤੋਂ ਇਲਾਵਾ ਇੱਕ ਸਟਾਫ ਵੀ ਬਹੁਤ ਕਮੀ ਹੈ ਕਿ ਇਹ ਸੋਸ਼ੀਅਲ ਲੈ ਕੇ ਵੀ ਉਹਨਾਂ ਵੱਲ ਜਿੰਨਾ ਚੁਪਾ ਰਹੇ ਆ ਅਸੀਂ 980 ਸਾਢੇ ਜਿਹੜੀ ਹੈਗਾ ਨਰਸਸ ਅਸੀਂ ਭਰਤੀ ਕਰ ਲਈਆਂ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇਣੇ ਆ ਉਹ ਮੇਰੇ ਖਰਦ 10 ਦਿਨ ਚ ਹੋ ਜਾਏਗਾ ਡਾਕਟਰਸ ਦੀ ਭਰਤੀ ਹੋ ਰਹੀ ਹੈ ਸਟਾਫ ਨ ਕਾਫੀ ਦੇਰ ਦੀ ਪ੍ਰਾਣੀ ਸ਼ੌਰਟੀ ਹੈ ਜੀ ਹੌਲੀ ਹੌਲੀ ਪੂਰੀ ਕਰ ਰਹੇ ਸਰ ਐਸ ਐਸ ਐ ਫੰਡ ਸਰਕਾਰ ਜਿਹੜੀ ਕੇਂਦਰ ਜਾਰੀ ਕਰ ਰਹੀ ਹੈ ਹੁਣ ਕਿਉਂਕਿ ਹੁਣ ਸੈਂਪਤੀ ਬਣ ਗਈ ਹੈ ਸੋ ਜਿਹੜੇ ਤੁਹਾਡੇ ਫੰਡ ਪਏ ਨੇ ਸਿਹਤ ਮੈਕਮੇ ਦੀ ਫੰਡ ਹੈ ਜਿਹੜੇ ਕਾਫੀ ਉਹ ਕਦੋਂ ਤੱਕ ਰਿਲੀਜ਼ ਹੋ ਜਾਣਗੀ ਕੀ ਗੱਲ ਬਾਤ ਚਲੋ ਸਾਨੂੰ ਉਮੀਦ ਹੈ ਜੀ ਕਿ ਹੁਣ ਨਵੀਂ ਸਰਕਾਰ ਆਈ ਹੈ ਹੁਣ ਇਸ ਵਾਰੀ ਪਹਿਲੀ ਵਾਰੀ ਇੱਕ ਐਨ ਡੀ ਆ ਦੀ ਸਰਕਾਰ ਆਈ ਹੈ ਪਹਿਲਾਂ ਤਾਂ ਚਲੋ ਇੱਕ ਪਾਰਟੀ ਦੀ ਸਰਕਾਰ ਸੀ ਸੋ ਉਹਨਾਂ ਦੀ ਸੋਚ ਬਦਲੇਗੀ ਥੋੜੀ ਜੀ ਉਹ ਵੀ ਆਣ ਕੇ ਰੂਰਲ ਡਿਵੈਲਪਮੈਂਟ ਦੇ ਵੀ ਆਣ ਕੇ ਸੜਕਾਂ ਵੀ ਬਣਣਗੀਆਂ ਹਸਪਤਾਲ ਵੀ ਠੀਕ ਹੋਣਗੇ ਫ